ਅਨੰਦਪੁਰ ਸਾਹਿਬ ਦੀ ਗਾਥਾ ਮੈਂ ਸੰਖੇਪ ਹੀ ਕਹਿਣ ਲੱਗਿਆ। ਹਜੂਰ ਦੇ ਕੋਲ ਇੱਕ ਦਿਨ ਪੰਡਤ ਆਇਆ। ਪੰਡਤ ਅਕਸਰ ਆਉਂਦੇ ਸਨ ਤੇ ਹਜੂਰ ਨੇ ਪੰਡਤ ਨੂੰ ਕਿਹਾ ਵੀ ਪੰਡਤ ਜੀ, ਬੜੀ ਮੁਸ਼ਕਲ ਬਣੀ ਪਈ ਹੈ, ਜੰਗਾਂ ਯੁੱਧਾਂ ਦਾ ਸਮਾਂ ਚੱਲਦਾ, ਰੋਜ਼ਾਨਾ ਗੋਲਾ ਬਰੂਦ ਲੱਗਦਾ, ਸਿੰਘਾਂ ਦੀਆਂ ਸ਼ਹੀਦੀਆਂ ਹੁੰਦੀਆਂ, ਤੇ ਹੱਥ ਵੇਖ ਕੇ ਵੀ ਇੰਨੀ ਮੁਸ਼ਕਲ ਕਿਉਂ ਆ ਗਈ? ਜਦੋਂ ਇੰਨਾ ਬਚਨ ਆਖਿਆ, ਕਲਗੀਧਰ ਪਾਤਸ਼ਾਹ ਨੇ ਆਖਿਆ ਪੰਡਤ ਨੂੰ, ਮੇਰਾ ਹੱਥ ਵੇਖ। ਪੰਡਤ ਨੇ ਮਨ ਵਿੱਚ ਸੋਚਿਆ ਵੀ ਅੱਜ ਜਿਹੜੀ ਗੱਲ ਸਦੀਆਂ ਤੋਂ ਲੈ ਕੇ ਚਾਹੁੰਦਾ ਸੀ ਉਹ ਅੱਜ ਬਣ ਗਈ ਹੈ। ਹੁਣ ਤੇ ਸਿੱਖਾਂ ਦਾ ਗੁਰੂ ਹੱਥ ਦਿਖਾਉਣ ਲੱਗ ਪਿਆ। ਪੰਡਤ ਨੇ ਉਸੇ ਵੇਲੇ ਹੱਥ ਵੇਖ ਕੇ ਆਖਿਆ ਵੀ ਸਾਹਿਬਾ, ਤੁਹਾਡੇ ਤੇ ਤੇ ਸਾੜ ਸਤੀ ਆ ਰਹੀ ਹੈ, ਆਉਣ ਵਾਲਾ ਸਮਾਂ ਹੋਰ ਵੀ ਭਿਆਨਕ ਹੈ। ਪਖੰਡੀ ਬੰਦਾ ਜਦੋਂ ਡਰਾਏਗਾ ਨਾ, ਉਹ ਤੁਹਾਨੂੰ ਦੁੱਖ ਦੀ ਗੱਲ ਕਰਕੇ ਡਰਾਏਗਾ, ਹੋਰ ਤੇ ਕੋਈ ਇਲਾਜ ਹੀ ਨਹੀਂ ਹੈ। ਉਹਨੇ ਕੁਛ ਨਾ ਕੁਛ ਕਹਾਣੀ ਫੇਰ ਬਦਲ ਕਰ ਦੇਣੀ ਹੈ। ਉਹਨੇ ਆਖਿਆ ਵੀ ਸਾਹਿਬਾ, ਬਹੁਤ ਦੁੱਖ ਆ ਰਿਹਾ ਹੈ, ਸਾੜ ਸਤੀ ਆ ਰਹੀ ਹੈ। ਸਾਹਿਬ ਕਹਿਣ ਲੱਗੇ, ਤੂੰ ਪੰਡਤ ਹੈ, ਕੋਈ ਇਲਾਜ ਵੀ ਹੋਏਗਾ? ਕਹਿਣ ਲੱਗਿਆ, ਹੈ ਸਾਹਿਬਾ, ਇੰਨਾ ਧਨ ਚਾਹੀਦਾ, ਇੰਨਾ ਤੇਲ, ਇੰਨਾ ਸਰੋਂ ਦਾ ਤੇਲ ਚਾਹੀਦਾ, ਦਾਲ ਆਦਿਕ, ਲੋਹਾ ਆਦਿਕ ਚਾਹੀਦਾ, ਹੱਲ ਹੋ ਜਾਣਾ। ਸਾਹਿਬ ਨੇ ਸਿੱਖ ਨੂੰ ਇਸ਼ਾਰਾ ਕੀਤਾ, ਜੋ ਮੰਗਦੇ ਪੰਡਤ ਦੇ ਦੇ, ਸਾੜ ਸਤੀ ਟਲਣੀ ਚਾਹੀਦੀ ਹੈ। ਔਰ ਪੰਡਤ ਜੀ ਨੇ ਬਹੁਤ ਕੁਛ ਲੋਹਾ, ਤੇਲ, ਦਾਲ ਆਦਿਕ, ਕੁਛ ਮਾਇਆ ਆਦਿਕ ਲੈ ਕੇ ਪੰਡਤ ਜੀ ਪ੍ਰਸੰਨ ਹੋ ਕੇ ਜਾ ਰਹੇ ਹੈ। ਹੁਣ ਅੰਦਰੋਂ ਤੇ ਬੰਦਾ ਖੁਸ਼ ਹੁੰਦਾ ਹੀ ਹੈ ਨਾ, ਜਿਨ੍ਹਾਂ ਦਾ ਧੰਦਾ ਚੱਲਦਾ ਹੋਵੇ। ਜਦੋਂ ਉਹ ਪੰਡਤ ਰਸਤੇ ਵਿੱਚ ਜਾ ਰਹੇ, ਅੱਗੋਂ ਕੁਝ ਗੁਰੂ ਕੇ ਸਿੱਖ ਮਿਲ ਗਏ, ਅਚਾਨਕ ਮਿਲ ਗਏ। ਸਿੱਖ ਕਹਿਣ ਲੱਗੇ ਵੀ ਪੰਡਤ ਜੀ ਬੜੇ ਪ੍ਰਸੰਨ ਹੋ। ਕਹਿਣ ਲੱਗਿਆ, ਤੁਹਾਨੂੰ ਨਹੀਂ ਪਤਾ? ਕਹਿਣ ਲੱਗੇ ਨਹੀਂ। ਕਹਿਣ ਲੱਗੇ, ਤੁਹਾਡੇ ਗੁਰੂ ਤੇ ਬੜਾ ਮੁਸ਼ਕਲ ਬਿਪਤਾ ਬਣ ਗਈ ਹੈ, ਆਹ ਸਾਜੋ ਸਮਾਨ ਗੁਰੂ ਨੇ ਦਿੱਤਾ ਹੈ ਔਰ ਮੈਂ ਮੰਤਰ ਤੰਤਰ ਕਰਕੇ ਟਾਲਾਂਗਾ। ਸਿੱਖਾਂ ਨੇ ਪੰਡਤ ਨੂੰ ਘੇਰ ਲਿਆ, ਸਭ ਕੁਝ ਉਹਦੇ ਕੋਲੋਂ ਖੋਹ ਲਿਆ ਤੇ ਇੱਕ ਬਚਨ ਆਖਿਆ ਵੀ ਪੰਡਤ ਜੀ, ਪ੍ਰਸ਼ਾਦਾ ਛਕਣਾ ਭਾਵੇਂ ਪਰਿਵਾਰ ਸਮੇਤ ਗੁਰੂ ਘਰ ਆ ਜਾ, ਕੋਈ ਗੱਲ ਨਹੀਂ ਹੈ। ਜੇ ਤੈਨੂੰ ਕੋਈ ਕੱਪੜਾ ਆਦਿਕ ਮਾਇਆ ਚਾਹੀਦੀ ਹੈ, ਤੂੰ ਗੁਰੂ ਘਰ ਵਿੱਚ ਆ, ਦਰਬਾਰ ਵਿੱਚ ਲੈ ਜਾ, ਕੋਈ ਮੁਸ਼ਕਲ ਨਹੀਂ ਹੈ। ਪਰ ਜਿਸ ਢੰਗ ਨਾਲ ਤੂੰ ਲਿਜਾ ਰਿਹਾ ਹੈ, ਅਸੀਂ ਤੈਨੂੰ ਨਹੀਂ ਲਿਜਾਣ ਦਿਆਂਗੇ। ਜਿਵੇਂ ਤੂੰ ਲਿਜਾਣਾ ਚਾਹੁੰਦਾ ਉਵੇਂ ਆ ਜਾ, ਜੀ ਆਇਆਂ ਨੂੰ, ਕੋਈ ਗੱਲ ਨਹੀਂ। ਪੰਡਤ ਦਾ ਸਭ ਕੁਝ ਖੋਹ ਖਾ ਕੇ ਤੇ ਗੁਰੂ ਕੇ ਸਿੱਖਾਂ ਨੇ ਪੰਡਤ ਨੂੰ ਹੌਲਾ ਕਰਕੇ ਤੇ ਜਿਹੜਾ ਲੋਹਾ ਸੀ ਫਤਿਹ, ਜਿਹੜਾ ਲੋਹਗੜ੍ਹ ਦਾ ਕਿਲ੍ਹਾ ਸੀ ਅਨੰਦਪੁਰ ਸਾਹਿਬ, ਉੱਥੋਂ ਉਹਦੇ ਸ਼ਸਤਰ ਬਣਾ ਲਏ ਔਰ ਦਾਲ ਆਦਿਕ, ਤੇਲ ਆਦਿਕ ਲੰਗਰਾਂ ਵਿੱਚ ਪਾ ਕੇ ਬੜੀਆਂ ਆਦਿਕ ਬਣਾ ਦਿੱਤੀਆਂ। ਅੱਜ ਸਿੱਖ ਸ਼ਾਮਾਂ ਦਾ ਦੀਵਾਨ ਸਜਿਆ ਤੇ ਗੁਰੂ ਕਲਗੀਧਰ ਜੀ ਦੇ ਦਰਬਾਰ ਚ ਆ ਰਹੇ ਨੇ, ਹੱਸਦੇ ਆ ਰਹੇ ਨੇ। ਗੁਰੂ ਕਲਗੀਧਰ ਕਹਿਣ ਲੱਗੇ ਵੀ ਸਿੱਖੋ ਬੜੇ ਖੁਸ਼ ਹੋ। ਸਾਹਿਬ ਨੂੰ ਕਹਿਣ ਲੱਗੇ ਵੀ ਸਾਹਿਬਾ, ਜਦੋਂ ਉਵੇਂ ਤੇ ਗੁਰੂ ਹੀ ਸਿੱਖ ਦਾ ਆਗੂ ਹੈ, ਪਰ ਜੇ ਕਦੀ ਗੁਰੂ ਤੇ ਬਿਪਤਾ ਬਣ ਜੇ ਫਿਰ ਸਿੱਖ ਵੀ ਟਾਲਣ ਜਾਣਦੇ ਹੈ।
ਤੇ ਅੱਜ ਅਸੀਂ ਸਾਹਿਬਾ ਤੁਸੀਂ ਹੱਥ ਵਿਖਾਇਆ, ਅਸੀਂ ਪੰਡਤ ਤੋਂ ਸਭ ਕੁਝ ਲੈ ਕੇ ਆਏ ਐ, ਤੇ ਦੱਸੋ ਕੀ ਮੁਸ਼ਕਲ ਹੈ, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹੈ। ਗੁਰੂ ਕਲਗੀਧਰ ਜੀ ਨੇ ਉਸ ਦਿਨ ਵੀ ਇਹ ਬਚਨ ਆਖਿਆ ਸੀ, ਕਹਿਣ ਲੱਗੇ, ਸਿੱਖੋ, ਮੈਂ ਤੇ ਖਾਲਸੇ ਦੀ ਪਰਪੱਕਤਾ ਵੇਖਣੀ ਚਾਹੁੰਦਾ ਸੀ, ਮੈਂ ਤੇ ਵੇਖਣਾ ਚਾਹੁੰਦਾ ਸੀ ਵੀ ਮੇਰਾ ਜਿਹੜਾ ਸਿੱਖ ਹੈ ਉਹ ਭਰਮ ਦੀ ਜ਼ਿੰਦਗੀ ਵਿੱਚੋਂ ਨਿਕਲ ਕੇ ਕਿੰਨਾ ਧਰਮ ਨਾਲ ਜੁੜ ਗਿਆ। ਮੈਂ ਤੇ ਵੇਖਣਾ ਚਾਹੁੰਦਾ ਸੀ ਜਪਜੀ ਸਾਹਿਬ ਪੜਨ ਵਾਲਾ ਜਪਜੀ ਸਾਹਿਬ ਦਾ ਰੂਪ ਹੋ ਗਿਆ ਕਿ ਨਹੀਂ ਹੋ ਗਿਆ। ਮੈਂ ਤੇ ਵੇਖਣਾ ਚਾਹੁੰਦਾ ਸੀ ਵੀ ਅਹਰਨ ਮਤ ਬਣੀ ਹੈ ਜਾਂ ਨਾ ਬਣੀ ਹੈ। ਜੋ ਸੇਵਾ ਲਾਓਗੇ ਮੈਂ ਹਾਜ਼ਰ ਹਾਂ।